ਕੀ ਹੈ ਮਜ਼ਾਕ?
ਮਜ਼ਾਕ ਬਸ ਉਹ ਸਾਲ ਬਾਅਦ ਦਿਨ ਆਉਂਦੇ ਝੇਡਾਂ ਵਾਲਾ ਦਿਨ ਕਹਿੰਦੇ ਆ।
ਨਹੀਂ ਸਾਲ ਅੱਛਾ ਕਿਹਨੇ ਕਿਹਨੇ ਬਣਾਇਆ ਕਿਹਨੇ ਬਣਾਇਆ ਝੇਡਾਂ ਵਾਲਾ ਦਿਨ ਇਹ?
ਪਹਿਲਾਂ ਪੁਰਾਣੇ ਝੇਡਾਂ ਵਾਲਾ ਕਹਿੰਦੇ, ਹੁਣ ਮਜ਼ਾਕ ਵਾਲਾ ਹੈ।
ਆ ਉੱਥੇ ਜਾ ਕੇ ਤੂੰ ਖਾ ਲੈਂਦਾ।
ਫਸਟ ਅਪ੍ਰੈਲ, ਅਪ੍ਰੈਲ ਫੂਲ। ਨਹੀਂ ਨਹੀਂ ਅਖੇ ਅਪ੍ਰੈਲ ਫੂਲ ਵੀ ਤੁਸੀਂ ਮੂਰਖ ਯਾਰ, ਹੱਦ ਹੋ ਗਈ।
ਹਾਂ
ਜਿਹੜੇ ਬੰਦਿਆਂ ਦੇ ਜਿਹੜੇ ਬੰਦੇ ਭਰੋਸਾ ਕਰਦੇ ਉਹਨਾਂ ਨੂੰ ਅਖੇ ਅਸੀਂ ਫੂਲ ਬਣਾਉਣ ਲੱਗੇ, ਉਹਨਾਂ ਨੂੰ
ਚੱਲ ਤੁਸੀਂ ਮੈਨੂੰ
ਹਾਂ, ਲੈ ਦੱਸ।
ਮੂਰਖ ਬਣਾਉਣ।
ਜਿੰਨਾ ਜੁਰਮਾਨਾ ਲਾਉਣਾ ਲਾ ਦਿਓ।
ਆ ਸਾਰੇ ਤੋਂ ਇਹਨੂੰ ਇਹਨੂੰ ਪੈਣਗੇ
ਹਾਂ,
ਇਹਨੂੰ ਪੈਣੇ ਇਹਨੂੰ ਐ, ਉਹਨਾਂ ਨੇ ਤਾਂ ਕਹਿਤਾ ਸਾਫ਼।
ਬਈ। ਹਾਂ ਹਾਂ
ਉਹ ਭੋਲਾ ਕਹਿੰਦਾ ਉਹਦੇ ਘਰ ਵਾਲਿਆਂ ਨੂੰ ਇੱਕ ਵਾਰੀ ਘਰ ਵਾਲੀ ਨੂੰ ਫੋਨ ਕੀਤਾ ਵੀ ਆ ਜਾ ਭਾਬੀ, ਇਹ ਛੇਤੀ ਟਿਕਟਾਂ ਦਾ ਅਰਜੈਂਟ ਕਰਾ ਕੇ ਦਿੱਤੀ ਹੈ।
ਹਾਂ
ਉਹ ਕਹਿੰਦੀ ਵੀ ਸਾਡੇ ਕੋਲ ਤਾਂ ਹੈ ਨਹੀਂ ਪੈਸੇ, ਉਹ ਤੋਂ ਲਵਾਓ ਜਿਹਨੇ ਮਜ਼ਾਕ ਕੀਤਾ। ਲੱਖ ਰੁਪਇਆ ਹਸਪਤਾਲ ਨੇ ਜਮ੍ਹਾਂ ਕਰਾਇਆ ਬਈ।
ਹਾਂ ਤੇ ਇਹ ਕਾਹਦੀ ਇਹ ਤੁਹਾਡੀ ਅਪ੍ਰੈਲ ਚੱਦੇ ਅਪ੍ਰੈਲ ਦੇ।
ਉਹ ਯਾਰ ਕੀ ਖੱਟਿਆ ਤੂੰ ਫਸਟ ਅਪ੍ਰੈਲ ਚੋਂ? ਕੀ ਇਹਦੇ ਰੱਖਿਆ ਕੀ ਸੀ ਤੂੰ ਇਹੋ ਜਿਹੇ ਮਜ਼ਾਕ ਚੋਂ ਕੀ ਰੱਖਿਆ ਸੀਗਾ? ਉਹ ਬੰਦਾ ਮਰਨ ਵਾਲਾ ਪਿਆ ਹਸਪਤਾਲ ਦੇ ਵਿੱਚ।
ਕੌਣ ਮਰਨ ਵਾਲਾ ਪਿਆ ਯਾਰ?
ਕੁਲਦੀਪ,
ਕੀ ਹੋ ਗਿਆ?
ਤੂੰ ਫੋਨ ਕੀਤਾ ਕੋਈ ਉਹਨੂੰ, ਉਹਨੂੰ ਫੋਨ ਕਰਕੇ ਕੋਈ ਮਜ਼ਾਕ ਮਜ਼ੂਕ ਕੀਤਾ ਹੋਊਗਾ, ਮੈਨੂੰ ਕੀ ਪਤਾ ਕੀ ਕੀਤਾ। ਤੇਰੀ ਕਾਲ ਗਈ ਹੈ ਤੇ ਉਹਦੇ ਘਰੋਂ ਭੱਜਿਆ ਉਹ ਗੱਡੀ ਲੈ ਕੇ।
ਨਾ ਭਰਾਵਾ, ਨਾ ਨਾ, ਮੈਂ ਤਾਂ ਨਾ ਨਾ ਮੈਂ ਤਾਂ ਦੂਜੇ ਹੋਰ ਥਾਂ ਤਾਂ ਫਸਟ ਵਾਰ ਮਰਾਈ ਤਾਂ ਪੰਜ ਛੇ ਬੰਦਿਆਂ ਨਾਲ ਕਿਹਾ ਵੀ ਉਹ ਤਾਂ ਰੱਖ ਲੈਂਦੇ ਇੱਕ ਨੂੰ, ਕਹਿੰਦੇ ਜਿੰਦੇ ਖੁੱਲੇ ਪਏ ਆ ਦੁਕਾਨ ਤੇ।
ਬਾਬਾ ਭੋਲੇ ਨੇ ਕੀ ਆਖਿਆ ਫੋਨ ਕਰਕੇ?
ਇੱਕ ਨੂੰ ਬਸ ਮੈਂ ਉਂ ਕਿਹਾ ਸੀਗਾ।
ਭੋਲੇ ਨੇ ਐਂ ਆਖਿਆ ਵੀ ਇਹਨੇ ਫੋਨ ਕੀਤਾ।
ਹਾਂ,
ਉਹ ਜਿਹੜੇ ਉਹ ਕਹਿੰਦੇ ਵੀ ਤੂੰ ਭੋਲੇ ਦਾ ਨਾਂ ਲਿਆ ਕੋਈ ਵੀ ਭੋਲੇ ਦਾ ਐਕਸੀਡੈਂਟ ਹੋ ਗਿਆ, ਤੇ ਕਹਿੰਦੇ ਉਹ ਭੱਜਿਆ ਫਟਾਫਟ ਵੀ ਪੈਸੇ ਲੈ ਕੇ ਬਠਿੰਡੇ ਆ ਜਾ, ਤੇ ਬਠਿੰਡੇ ਨੂੰ ਬਹੁਤ ਤੇਜ਼ ਜਾਂਦਾ ਸੀ ਉਹ, ਘਰੋਂ ਬਹੁਤ ਤੇਜ਼ ਨਿਕਲਿਆ ਗੁਆਂਢੀਆਂ ਨੇ।
ਉਹ ਐਡਾ ਭੈੜਾ ਕਿਵੇਂ ਮਜ਼ਾਕ ਕਰ ਸਕਦਾ ਯਾਰ ਮੈਂ ਯਾਰ, ਐਵੇਂ ਮਰੀ ਜਾਂਦੇ ਤੁਸੀਂ ਯਾਰ।
ਯਾਰ ਹੱਦ ਹੋ ਗਈ, ਹੁਣ ਦੱਸਣ ਵਾਲਾ ਝੂਠ ਦਾ।
ਹਾਂ,
ਤੇ ਭੋਲੇ ਨੇ ਵੀ ਇਹੀ ਗੱਲ ਆਖੀ ਹੈ, ਉਹਦੇ ਕੋਲੇ ਆ ਜਿਹਦਾ ਨਾਂ ਲਿਆ ਤੂੰ। ਤੂੰ ਭੋਲੇ ਦਾ ਕਹਿੰਦਾ ਐਕਸੀਡੈਂਟ ਹੋ ਗਿਆ, ਉਹ ਭੋਲਾ ਹੀ ਉਹਨੂੰ ਲੈ ਕੇ ਗਿਆ ਕੁਦਰਤੀ ਵੇਖ ਚੱਕ ਕੇ ਵਿਚਾਰੇ ਨੂੰ।
ਨਹੀਂ ਬਾਈ, ਨਹੀਂ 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 ਬਾਈ, ਨਹੀਂ ਨਹੀਂ ਨਹੀਂ।
ਯਾਰ ਨਹੀਂ ਨਹੀਂ ਕਿਉਂ? ਉਹਨੇ ਮੈਨੂੰ ਕਿਹਾ ਵੀ ਪੱਕੀ ਗੱਲ ਹੈ ਇਹ ਵੀ ਫੋਨ ਹੋਰ ਫੋਨ।
ਹਾਂ, ਮੈਂ ਮਜ਼ਾਕ ਜ਼ਰੂਰ ਕੀਤੇ ਆ, ਆਉਂਦਾ ਇੱਕ ਤਾਂ ਬਾਹਰ ਵੀ ਖੜਕਾ ਕੇ ਆਇਆ ਸੀ। ਮੈਂ ਤਾਂ ਮਜ਼ਾਕ ਤਾਂ ਜ਼ਰੂਰ ਕਰਦਾ ਮੈਂ, ਫਸਟ ਸਾਲ ਬਾਅਦ ਦਿਨ ਆਉਂਦਾ, ਪਰ ਇਹੋ ਜਿਹਾ ਭੈੜਾ ਨਹੀਂ ਮਜ਼ਾਕ ਕਰਦਾ ਮੈਂ।
ਯਾਰ ਉਹ ਕਹਿੰਦੇ ਐਕਸੀਡੈਂਟ ਦਾ ਉਹ, ਯਾਰ ਮੈਂ ਝੂਠ ਬੋਲਦਾ, ਮੈਂ ਝੂਠ ਬੋਲਦਾ?
ਹਾਂ,
ਉਹਨੇ ਆਖਿਆ ਭੋਲਾ ਕੋਲੇ ਆ ਇਕੱਲਾ ਉਹਦੇ, ਉਹ ਜਵਾਕ ਉਹਦੇ ਬਾਹਰ ਆ ਦੋਨੇ ਕੁਲਦੀਪ ਦੇ, ਘਰ ਵਾਲੀ ਹੁਣ ਗਈ ਆ ਆ ਪੰਜ।
ਉਹ ਉਹ ਹੋਰ ਕਿਸੇ ਨੇ ਕਰਤਾ ਹੋਊਗਾ ਮੇਰੇ ਨਾਂ ਤੇ ਯਾਰ ਬਈ।
ਉਹ ਯਾਰ ਤੇਰੇ ਤੇਰਾ ਨਾਂ ਲਿਆ ਇਕੱਲੇ ਦਾ, ਉਹਦੇ ਹੋਰ ਕਾਲ ਹੀ ਨਹੀਂ ਆਈ ਇਹਨੂੰ।
ਹਾਂ,
ਉਹ ਕਹਿੰਦੇ ਮਲਕੀਤ ਦੀ ਕਾਲ ਆਈ ਹੈ, ਉਹਨੇ ਆਖਿਆ ਆਖਿਆ ਹੈਗਾ ਕਹਿੰਦਾ ਛੇ ਦੀ।
ਐ ਵੀ ਲੈ ਲੈ, ਐ ਕੋਈ ਵੀ ਮੇਰਾ ਨਾਂ ਤਾਂ ਲੈ ਸਕਦਾ, ਇਹ ਵੀ ਲੈ ਸਕਦਾ।
ਉਹ ਨਾਲੇ ਯਾਰ ਗੱਲ ਸੁਣ ਬਾਈ, ਤੂੰ ਹੁਣ ਗੱਲ ਸੁਣ, ਤੂੰ ਪੰਜਾਹ ਸਾਲਾਂ ਦਾ ਹੋ ਗਿਆ ਤੂੰ, ਇਹ ਤੈਨੂੰ ਮਾੜਾ ਮੋਟਾ ਤੂੰ ਸਿਆਣਾ ਹੋ ਜਾਣਾ ਚਾਹੀਦਾ ਵੀ ਇਹੋ ਜਿਹੇ ਮਜ਼ਾਕ ਐ ਥੋੜਾ ਕਰਨੇ ਚਾਹੀਦੇ ਅਗਲੇ ਦਾ ਘਰ
ਹਾਂ,
ਯਾਰ ਬਾਈ ਆਪਾਂ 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 ਵੀ ਬਰਾਬਰ ਦੇ ਆ ਇਹਦੇ, ਆਪਾਂ ਕਦੇ ਇਹੋ ਜਿਹਾ ਮਜ਼ਾਕ ਕੀਤਾ ਆਪਦੀ ਉਮਰ 'ਚ?
ਮੂਧਾ ਹੋਣ ਵਾਲੀ ਗੱਲ ਹੋ ਜੂ ਰੋਜ਼ ਯਾਰ।
ਕੀ ਫਸਟ ਅਪ੍ਰੈਲ ਫਸਟ ਅਪ੍ਰੈਲ ਫਸਟ ਅਪ੍ਰੈਲ ਕੀ ਕੱਢ ਲਿਆ ਦੱਸ
ਚਾਹੀਦੇ ਨਹੀਂ ਇਹੋ ਜਿਹਾ।
ਉਹ ਨਹੀਂ ਬਾਈ, ਨਹੀਂ ਯਾਰ, ਇਹੋ ਜਿਹੀ ਤਾਂ ਗੱਲ ਹੀ ਨਹੀਂ ਯਾਰ ਜਿਹੜੀ ਤੂੰ ਐਡੀ ਭੈੜੀ ਗੱਲ ਤਾਂ ਉਹ ਵੀ ਨਹੀਂ ਕਰਦਾ ਬੰਦਾ, ਇਹ ਮੈਂ ਉਹ ਵੀ ਨਹੀਂ ਕਰ ਸਕਦਾ ਹੈ।
ਤੂੰ ਯਾਰ। ਭੋਲੇ ਨੇ ਕੀ ਕਿਹਾ? ਭੋਲੇ ਨੇ ਕਹਿੰਦਾ ਮੇਰਾ ਨਾਂ ਲੈ ਕੇ ਫੋਨ ਕੀਤਾ ਕੋਈ।
ਹਾਂ ਪੂਰਾ ਆਖਿਆ ਉਹਨੇ ਯਾਰ।
ਹਾਂ,
ਉਹ ਕਹਿੰਦਾ ਮੇਰੇ ਐਕਸੀਡੈਂਟ ਦਾ ਕਹਿ ਕੇ ਫੋਨ ਕੀਤਾ ਇਹਨੇ।
ਉਹ ਕਿਸੇ ਨੇ ਮੇਰੀ ਆਵਾਜ਼ ਕੱਢ ਕੇ ਕਿਸੇ ਨੇ ਕਰਤਾ ਹੋਊਗਾ ਫੋਨ।
ਉਹ ਯਾਰ ਤੇਰੇ ਨੰਬਰ ਤੋਂ ਗਿਆ ਆਵਾਜ਼, ਤੇਰੇ ਨੰਬਰ ਤੋਂ ਆਵਾਜ਼ ਤਾਂ ਨਿਕਲ ਜੂ, ਤੇਰੇ ਨੰਬਰ ਤੋਂ ਆਵਾਜ਼ ਦੀ ਗੱਲ ਕਿਹਨੇ ਕੀਤੀ?
ਹਾਂ,
ਗੱਲ ਤਾਂ ਇਹ ਹੈ ਵੀ ਉਹ ਕਹਿੰਦਾ ਵੀ ਇਹਨੇ ਫੋਨ ਕੀਤਾ ਇਹਨੂੰ ਕੁਲਦੀਪ ਨੂੰ ਵੀ ਭੋਲੇ ਦਾ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ ਤੇ ਮੈਂ ਬਠਿੰਡੇ ਲਈ ਜਾਂਦਾ ਇਹ, ਤੇ ਛੇਤੀ ਪੈਸੇ ਲੈ ਕੇ ਪਹੁੰਚ ਜਾਂਦਾ। ਉਹਨੇ ਪਤਾ ਨਹੀਂ ਇਹ ਗੱਡੀ ਹੈ ਗੁਆਂਢੀਆਂ ਨੇ, ਗੱਡੀ ਬਹੁਤ ਤੇਜ਼ ਕੱਢੀ ਹੈ ਘਰੋਂ ਕੁਲਦੀਪ ਨੇ।
ਉਹ ਮੈਂ ਤਾਂ ਯਾਰ ਉੱਥੇ ਸੀ ਆ ਪਹਿਲਾਂ ਰਾਤ ਦਾ ਉੱਥੇ ਠੇਕੇ ਦੇ ਰਿਆ, ਉੱਥੇ ਉੱਥੇ ਮੇਰਾ ਮੋਬਾਈਲ ਭੁੱਲ ਗਿਆ। ਮੈਂ ਤੜਕੇ ਉਦੋਂ ਬਾਅਦ ਫੜ ਕੇ ਫੜਾਇਆ ਉਹਨਾਂ ਨੇ, ਕੀ ਪਤਾ ਕੀ ਕਿਹਨੇ।
ਫੇਰ ਠੇਕੇ ਵਾਲੀ ਤੇਰੀ ਇਕੱਤੀ ਇਕੱਤੀ ਮਾਰਚ ਵਾਲੀ ਲੱਥੀ ਲੱਥੀ ਨਹੀਂ ਹੋਣੀ, ਤੂੰ ਕੀਤਾ ਹੀ ਫੋਨ ਤਾਂ ਹੋਊਗਾ।
ਹਾਂ
ਉਹਦੇ ਘਰ ਵਾਲੀ ਨੂੰ ਵੀ ਕਾਲ ਕਰਕੇ ਸੱਦ ਲਿਆ, ਸਵਾ ਲੱਖ ਦੀ ਟਿਕਟ ਅਰਜੈਂਟ ਲੱਗੀ ਜੇ, ਹਫਤਾ ਪਹਿਲਾਂ ਗਈ ਸੀ ਜਵਾਕਾਂ ਕੋਲ ਕੈਨੇਡਾ ਉਹ, ਤੇ ਉਹਨੂੰ ਅਰਜੈਂਟ ਸੱਦ ਲਿਆ। ਬੰਦਾ ਠੀਕ ਜੰਮ ਬੋਲਦਾ ਨਹੀਂਗਾ ਉਹ ਕੁਲਦੀਪ, ਪਤਾ ਤੈਨੂੰ?
ਬਾਈ, ਮੈਂ ਤਾਂ ਨਹੀਂ ਕੀਤਾ ਕੁੱਤਾ ਫੋਨ ਯਾਰ ਕਿਸੇ ਨੂੰ ਯਾਰ।
ਯਾਰ ਚਿੱਟਾ ਝੂਠ ਹੈ
ਹਾਂ
ਹੈ ਯਾਰ, ਪੂਰਾ ਝੂਠ ਮਾਰੀ ਜਾਂਦਾ ਬੰਦਾ ਯਾਰ।
ਨਾ, ਚਿੱਟਾ ਝੂਠ ਹੈ ਇਹ।
ਹਾਂ, ਐਵੇਂ ਨਾਂ ਲਈ ਜਾਂਦੇ ਆ।
ਉਹਨੇ ਆ ਸੁਣ ਫਿਰ, ਆ ਸੁਣ ਤੂੰ, ਆ ਕਿਹੜੀਆਂ ਗੱਲਾਂ ਯਾਰ, ਕਿਹੜੀ ਫਸਟ ਅਪ੍ਰੈਲ ਹੈ ਇਹ? ਆ ਇਹੋ ਜਿਹੀ ਹੁੰਦੀ ਹੈ ਕੋਈ ਹੋਰ ਨਿੱਕਾ ਮੋਟਾ ਮਜ਼ਾਕ ਕਰ ਲਓ। ਪਹਿਲੀ ਗੱਲ ਤਾਂ ਲੌਜਿਕ ਕੀ ਹੈ ਫਸਟ ਅਪ੍ਰੈਲ ਦਾ? ਆ ਸੁਣ ਇੱਧਰ, ਆ ਸੁਣ, ਮੈਂ ਤੈਨੂੰ ਸੁਣਾਉਣਾ, ਤੂੰ ਕਹਿਣਾ ਮੈਂ ਕੀਤਾ ਹੀ ਨਹੀਂ।
ਹੈਲੋ,
ਹੈਲੋ, ਉਹ ਕੁਲਦੀਪ, ਉਹ ਕੁਲਦੀਪ ਕਿਵੇਂ ਆ?
ਕੌਣ ਜੀ? ਠੀਕ ਹੈ, ਠੀਕ ਹੈ ਮਲਕੀਤ, ਤੂੰ ਸੁਣਾ।
ਓਏ ਸਾਡੇ ਉਹ ਆਪਣੇ ਵਾਲੇ ਭੋਲੇ ਦਾ ਐਕਸੀਡੈਂਟ ਹੋ ਗਿਆ, ਮੈਂ ਬਠਿੰਡੇ ਲਈ ਜਾਂਦਾ।
ਅੱਛਾ, ਉਹ ਤੇਰੀ ਕਿਵੇਂ?
ਛੇਤੀ ਛੇਤੀ ਆ, ਉਹ ਛੇਤੀ ਛੇਤੀ ਆ ਜਾ, ਮੋਟਰਸਾਈਕਲ ਵੱਜਿਆ, ਡਿੱਗ ਪਿਆ। ਹਾਂ ਛੇਤੀ ਛੇਤੀ, ਜਿੰਨਾ ਵੀ ਛੇਤੀ ਹੋਈ, ਛੇਤੀ ਤੋਂ ਛੇਤੀ ਆ ਜਾ, ਜੇ ਕੋਈ ਪੈਸੇ ਪੈਸੇ ਚੱਕ ਲਿਆ ਬਾਈ ਕੇ।
ਅੱਛਾ, ਪੰਜਾਹ ਹਜ਼ਾਰ ਤਾਂ ਪਿਆ ਹੁਣ ਇਸ ਟਾਈਮ।
ਹਾਂ ਛੇਤੀ, ਹਾਂ ਹਾਂ ਚੱਕ ਲਿਆ, ਚੱਕ ਲਿਆ, ਛੇਤੀ ਆ ਜਾ ਬਸ।
ਚਲ ਕੋਈ ਏਟੀਐਮ ਚੋਂ ਕੱਢ ਲਿਆਉਣਾ ਜੇ ਜ਼ਿਆਦਾ ਲੋੜ ਆ ਤਾਂ।
ਹਾਂ ਹਾਂ ਉਹ ਵੀ ਉਹ ਵੀ ਕਰ ਲਾਂਗੇ ਨਾਲ, ਚੱਕ ਲਿਆ ਏਟੀਐਮ ਵੀ ਚੱਕ ਲਿਆ ਛੇਤੀ ਛੇਤੀ ਨਾਲ ਨਾਲ।
ਬੜ ਕਿੰਨੀ ਕੁ- ਕਿੰਨੀ ਕੁ ਸੱਟ ਕਿੰਨੀ ਕੁ ਵੱਜੀ ਆ?
ਚੱਲ ਛੇਤੀ ਸਾਡਾ ਤੋਂ ਆ ਬਠਿੰਡੇ ਆਇਆ, ਬੋਲਦਾ ਨਹੀਂ ਉਹ, ਤੈਨੂੰ ਦੱਸਤਾ ਮੈਂ, ਛੇਤੀ ਆ ਜਾ ਜਿੰਨੀ ਕੁ ਛੇਤੀ ਹੋ ਸਕਿਆ।
ਅੱਛਾ, ਉਹ ਸਿਰ ਸੁਰ ਚ ਤਾਂ ਨਹੀਂ ਜ਼ਿਆਦਾ ਲੱਗ ਗਈ?
ਉਹ ਯਾਰ ਤੂੰ ਆ ਜਾ ਛੇਤੀ ਯਾਰ, ਤੈਨੂੰ ਦੱਸਾਂ ਦੱਸਾਂਗੇ ਯਾਰ, ਮੈਂ ਤੂੰ ਹੁਣ ਗੱਲ ਕਰੀ ਜਾਂਦਾ।
ਉਹ ਮੈਂ ਤਾਂ ਬਸ ਇੱਕ ਮਿੰਟ 'ਚ ਕਾਰ ਚੱਕ ਕੇ ਖੜੀ ਆ ਕਾਰ ਤੇ, ਬਸ ਮੈਂ ਤੁਰਦਾ ਹੀ ਆ।
ਹਾਂ ਬਸ ਆ ਆਪ ਹੀ ਤੈਨੂੰ ਦੱਸ ਦੂੰ ਮੈਂ ਆਪਣੇ ਮੇਰੇ ਮੋਬਾਈਲ ਤੇ ਮੇਰੇ ਨਾਲ ਗੱਲ ਕਰ ਲਈ, ਛੇਤੀ ਆ ਜੀ।
ਤੇ ਕਿਹੜੀ ਜਗ੍ਹਾ ਕਿਹੜੀ ਆਵਾਂ? ਆ ਜਾਣਾ ਮੈਂ ਤੇ ਮਾੜਾ ਜਿਹਾ ਪਤਾ ਲੱਗ
ਹਾਂ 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 ਯਾਰ
ਆ ਆ ਦੱਸ ਕੌਣ ਆ?
ਗਿਆ ਕਿਹੜੇ ਹਸਪਤਾਲ ਬੰਨੀ ਜਾਣਾ, ਉਸ
ਨਹੀਂ
ਹਾਂ,
ਕਿਹੜੀ ਸੜਕ, ਮੈਂ ਉਸ ਹਿਸਾਬ ਤੇ ਉਸੇ ਆ ਜਾਣਾ ਜਲਦੀ।
ਨਹੀਂ ਉਹ ਦੱਸ ਦੂੰਗਾ ਮੈਂ ਆਪ ਹੀ ਦੱਸ ਦੇ, ਸਿੱਧੇ ਲੈ ਬਸ ਤੂੰ ਆਈ ਜਾਂਦੇ ਲਈ ਜਾਂਦੇ, ਬਸ ਤੂੰ ਛੇਤੀ ਆ ਜਾ, ਬਠਿੰਡੇ ਆ ਜਾ।
ਬਸ ਬਸ ਮੈਂ ਆ ਗਿਆ। ਹੈਲਮਟ ਹੁਲਮਟ ਨਹੀਂ ਛਪਾਇਆ?
ਹਾਂ ਓਏ ਤੂੰ ਛੇਤੀ ਆ ਜਾ, ਆਪੇ ਫੇਰ ਤੱਕ ਦੱਸਾਂਗੇ ਤੈਨੂੰ ਸਾਰੀ ਗੱਲ ਯਾਰ।
ਆ ਗਿਆ, ਆ ਗਿਆ, ਆ ਗਿਆ ਬਈ, ਆ ਗਿਆ, ਬੇਫਿਕਰ ਆ, ਮੈਂ ਪੰਜਾਂ ਮਿੰਟਾਂ 'ਚ ਬਸ ਆ ਗਿਆ ਸਾਹਮਣੇ।
ਪਹੁੰਚ ਪਹੁੰਚ ਜਾ, ਪਹੁੰਚ ਜਾ, ਪਹੁੰਚ ਜਾ, ਛੇਤੀ ਕਰ।
ਆ ਗਿਆ, ਆ ਗਿਆ। ਬੜਾ ਭੈੜਾ ਕੰਮ ਹੋਇਆ ਤਾਂ ਤੜਕੋ ਤੜਕੀ ਦਾ ਵੇਲਾ, ਦੱਸੋ ਕਿਹੜੀ ਖਬਰ ਆ ਗਈ ਹਨਾ, ਬਹੁਤ ਮਾੜਾ ਕੰਮ ਹੋਇਆ।
ਹੋਰ ਯਾਰ, ਹੋਰ ਯਾਰ।
ਆ ਗਿਆ ਬਈ, ਆ ਗਿਆ ਬਸ।
ਆ ਦੱਸ ਕਿਹੜੀ ਕਿਹੜੀ ਫਸਟ ਅਪ੍ਰੈਲ ਹੈ?
ਇਹ ਉਹ ਯਾਰ ਇਹ ਇਹ ਤਾਂ ਤੁਹਾਨੂੰ ਸੌਰੀ ਫੀਲ ਕਰਦਾ। ਇਹ ਤਾਂ ਇਹ ਤਾਂ ਇਹ ਗੱਲ ਸੁਣ, ਇਹ ਤਾਂ ਮੈਂ ਹੀ ਸੀਗਾ ਗੱਲ ਕਰਦਾ ਇਹ ਕਿਵੇਂ ਕੁਲਦੀਪ ਕਿਵੇਂ, ਮੈਨੂੰ ਇਹ ਦੱਸੋ ਪਹਿਲਾਂ ਹੁਣ, ਠੀਕ ਹੈ?
ਨਹੀਂ ਸੌਰੀ ਫਿਰ ਯਾਰ, ਕੁਲਦੀਪ ਜਿਵੇਂ ਮਰਜ਼ੀ ਹੈ, ਅਸਲ ਦੇ ਵਿੱਚ ਇਹ ਹੈ ਵੀ ਉਹ ਤਾਂ ਪਹਿਲਾਂ ਜਵਾਕਾਂ ਦੇ ਪੈਸੇ ਲਾਈ ਬੈਠਾ ਕੈਨੇਡਾ ਭੇਜਣਾ, ਤੇ ਵਿਆਜ ਉਹਨੂੰ ਪਤਾ ਮਹੀਨੇ ਦਾ ਕਿੰਨਾ ਪੈਂਦਾ, ਚਾਲੀ ਹਜ਼ਾਰ ਤੋਂ ਪੈਂਤੀ ਚਾਲੀ ਹਜ਼ਾਰ ਤੋਂ ਉੱਤੇ ਵਿਆਜ ਮਹੀਨੇ ਦਾ ਪਈ ਜਾਂਦਾ ਵਿਚਾਰੇ ਨੂੰ। ਹੁਣ ਉਹ ਘਰ ਵਾਲੀ ਜਵਾਕ ਜ਼ਿਆਦਾ ਦਰਿਆਵਾਂ ਮੰਨਦੇ ਸੀ ਜਵਾਕਾਂ ਨੂੰ, ਜਵਾਕਾਂ ਕੋਲ ਮਿਲਣ ਗਏ ਨੂੰ ਅਜੇ ਹਫਤਾ ਹੋਇਆ ਉਹਨੂੰ ਗਈ ਨੂੰ, ਇਧਰੋਂ ਟਿਕਟ ਲੈ ਕੇ ਗਈ ਆ ਉਹ ਡੇਢ ਲੱਖ ਦੀ, ਹੁਣ ਉਹਨੂੰ ਸਵਾ ਲੱਖ ਦੀ ਫੇਰ ਵਾਪਸੀ ਦੀ ਲੈ ਕੇ ਦਿੱਤੀ ਆ ਖੜੇ ਪੈਰ, ਕਿਉਂਕਿ ਬੰਦੇ ਦਾ ਐਕਸੀਡੈਂਟ ਹੋ ਗਿਆ ਯਾਰ, ਜਵਾਕਾਂ ਦੇ ਉਧਰ ਭਾਦੀ ਬਣੀ ਵੀ ਹੈ। ਤੂੰ ਕੋਈ ਨਿੱਕਾ ਮੋਟਾ
ਇੱਕ ਇੱਕ ਇਹ ਕਾਹਦਾ ਮਜ਼ਾਕ ਹੈ ਯਾਰ ਤੂੰ ਜੱਦੇ ਫਸਟ ਅਪ੍ਰੈਲ ਤੇ ਅਗਲਿਆਂ ਦਾ ਘਰ ਮੂਧਾ ਕਰਤਾ ਤੁਸੀਂ ਯਾਰ।
ਉਹ ਯਾਰ ਮੈਂ ਆਖਿਆ ਨੂੰ ਬੈ ਕੇ ਨਾ ਅੱਜ ਉਹ ਤਾਂ ਘਰੋਂ ਬਾਹਰ ਨਿਕਲਦਾ ਨਹੀਂ ਇਹ, ਮੈਂ ਘਰੋਂ ਲਿਆ ਕੇ ਬਠਿੰਡੇ ਆਪੇ ਵਧੀਆ ਇੰਜੋਏ ਕਰਾਂ, ਖਾ ਖਾ ਖਵਾ
ਹਾਂ, ਮਸਾ ਮਸਾ
ਲੈ
ਪੀਵਾਂਗੇ, ਛੁੱਟੀ ਦਾ ਦੇਣਾ ਮੈਂ ਕਿਹਾ ਅੱਜ ਵਧੀਆ ਹੈ,
ਜਵਾਕ ਅਗਲਿਆਂ ਨੇ ਭੇਜੇ ਬਾਈ, ਉਹ ਤਾਂ ਫੜ ਤੜ ਕੇ ਹੈਂ
ਨਹੀਂ ਨਹੀਂ
ਠੀਕ ਹੈ।
ਉਧਰੋਂ ਹੁਣ ਉਹਦੇ ਟਿਕਟ ਤੇ ਸਵਾ ਲੱਖ ਹੁਣ ਖੜੇ ਪੈਰ ਹੋਰ ਲਈ ਹੁਣ।
ਖੜੇ ਪੈਰ ਸਵਾ ਲੱਖ ਲਾ ਕੇ ਲੱਖ ਰੁਪਇਆ ਹਸਪਤਾਲ ਨੇ ਜਮ੍ਹਾਂ ਕਰਾਇਆ ਬਈ।
ਹਾਂ, ਤੇ ਇਹ ਕਾਹਦੀ ਇਹ ਤੁਹਾਡੀ ਅਪ੍ਰੈਲ ਚੱਦੇ ਅਪ੍ਰੈਲ ਦੇ
ਉਹ ਯਾਰ ਬਾਈ ਮੈਂ ਤਾਂ ਵੈਸੇ ਖਾਣ ਪੀਣ ਦੇ ਬਾਰੇ ਵੀ ਆਪਾਂ ਖਾਣ ਪੀਣ ਬਣਾਵਾਂਗੇ ਅੱਜ, ਸਾਰੇ ਆ ਜਾਊਗਾ ਛੇਤੀ ਹੈਂ।
ਹੁਣ ਖਾ ਪੀ ਲਿਆ, ਜਿੰਨੇ ਪੈਸੇ ਲੱਗਣੇ ਤੈਨੂੰ
ਆ ਸਾਰੇ ਤੋਂ ਇਹਨੂੰ ਇਹਨੂੰ ਪੈਣਗੇ
ਹਾਂ
ਇਹਨੂੰ ਪੈਣੇ ਇਹਨੂੰ ਐ।
ਬਈ। ਹਾਂ ਹਾਂ
ਉਹਨਾਂ ਨੇ ਤਾਂ ਕਹਿਤਾ ਸਾਫ਼, ਉਹ ਭੋਲਾ ਕਹਿੰਦਾ ਉਹਦੇ ਘਰ ਵਾਲੇ ਨੂੰ ਇੱਕ ਵਾਰੀ ਘਰ ਵਾਲੀ ਨੂੰ ਫੋਨ ਕੀਤਾ ਵੀ ਆ ਜਾ ਭਾਬੀ, ਇਹ ਛੇਤੀ ਟਿਕਟਾਂ ਦਾ ਅਰਜੈਂਟ ਕਰਾ ਕੇ ਦਿੱਤੀ ਹੈ।
ਹਾਂ,
ਉਹ ਕਹਿੰਦੀ ਵੀ ਸਾਡੇ ਕੋਲ ਤਾਂ ਹੈ ਨਹੀਂ ਪੈਸੇ, ਉਹ ਤੋਂ ਲਵਾਓ ਜਿਹਨੇ ਮਜ਼ਾਕ ਕੀਤਾ।
ਹੱਕ ਬਣਦਾ ਬਈ ਐਵੇਂ ਵਿਚਾਰੇ ਦਾ।
ਸਵਾ ਲੱਖ ਦੀ ਟਿਕਟ ਹੋਈ ਆ ਉਹਦੀ, ਲੱਖ ਰੁਪਇਆ ਹਸਪਤਾਲ ਨੇ ਜਮ੍ਹਾਂ ਕਰਾਇਆ ਤੇ ਬੰਦਾ ਥੋੜਾ ਸੀਰੀਅਸ ਹੈ, ਸਵਾ ਦੋ ਲੱਖ ਤਾਂ ਹੋ ਗਿਆ, ਹਜੇ ਪਤਾ ਨਹੀਂ ਕਿੰਨੇ ਲੱਗਣੇ, ਸਾਰੇ ਤੈਨੂੰ ਝੱਲਣੇ ਪੈਣਗੇ।
ਉਹ ਯਾਰ ਮੈਂ ਤਾਂ ਇਹੋ ਜਿਹੀ ਮਜ਼ਾਕ ਤਾਂ ਬੜਾ ਬੜਾ ਤਾਂ ਕੀਤਾ ਨਹੀਂ ਸੀ, ਮੈਂ ਤਾਂ ਪਹਿਲੀ ਵਾਰੀ ਹੋਇਆ
ਆ ਬਾਹਲਾ ਨਹੀਂ ਸੀ,
ਤੇ ਆ
ਇਹ ਤਾਂ ਮੈਂ ਮੈਨੂੰ ਕੀ ਪਤਾ ਵੀ ਇੰਨਾ ਸੀਰੀਅਸ ਲੈ ਜਾਊਗਾ ਯਾਰ ਉਹ।
ਆ ਬਾਹਲਾ ਨਹੀਂ ਤੇ ਯਾਰ ਤੂੰ ਕਿੱਡਾ ਸੀਰੀਅਸ ਹੋ ਕੇ ਆਖਿਆ ਉਹਨੂੰ?
ਸਹੀ ਗੱਲ ਆ ਯਾਰ, ਕੋਈ ਮਾੜਾ ਮੋਟਾ ਸ਼ਰਮ ਮੰਨ।
ਆਪ ਆਪ ਦੀ ਗੱਲ ਨਹੀਂ ਮੰਨਦਾ ਤੂੰ।
ਹਾਂ, ਵੀ ਇਹੋ ਜਿਹਾ ਮਜ਼ਾਕ ਕਰੀ ਜਾਂਦੇ ਆ।
ਕਿੱਡਾ ਵੇਖ, ਜੇ ਰਿਕਾਰਡਿੰਗ ਨਾ ਲੱਗੀ ਹੁੰਦੀ ਉਹਦਾ ਨੁਕਸਾਨ ਹੋ ਗਿਆ, ਤੂੰ ਤਾਂ ਨਿਕਲ ਗਿਆ ਸੀ ਨਾ। ਪਹਿਲਾਂ ਤਾਂ ਮੈਨੂੰ ਫਸਟ ਅਪ੍ਰੈਲ ਦਾ ਲੌਜੀਕ ਨਹੀਂ ਪਤਾ ਬਾਈ ਯਾਰ, ਕੀ ਕੀ ਲੌਜੀਕ ਹੈ, ਕਾਹਦੇ ਵਾਸਤੇ ਬਣੀ ਹੈ ਇਹ, ਕੀ ਹੈ ਮਜ਼ਾਕ?
ਲੌਜਿਕ ਕੀ ਕੀ ਹੈ ਇਹ, ਮਤਲਬ ਇਹ?
ਮਜ਼ਾਕ ਬਸ ਉਹ ਸਾਲ ਬਾਅਦ ਦਿਨ ਆਉਂਦੇ ਝੇਡਾਂ ਵਾਲਾ ਦਿਨ ਕਹਿ ਦਿੰਦੇ ਆ।
ਨਹੀਂ ਸਾਲ ਅੱਛਾ ਕਿਹਨੇ ਕਿਹਨੇ ਬਣਾਇਆ, ਕਿਹਨੇ ਬਣਾਇਆ ਝੇਡਾਂ ਵਾਲਾ ਦਿਨ ਇਹ?
ਪਹਿਲਾਂ ਪੁਰਾਣੇ ਝੇਡਾਂ ਵਾਲਾ ਕਹਿੰਦੇ, ਹੁਣ ਮਜ਼ਾਕ ਵਾਲਾ ਹੈਂ।
ਕਿਹੜੇ ਇਤਿਹਾਸ 'ਚ ਲਿਖਿਆ ਪਿਆ, ਕਿਹੜੀ ਕਿਤਾਬ 'ਚ ਲਿਖਿਆ ਵੀ ਝੇਡਾਂ ਵਾਸਤੇ?
ਇਹ ਇਤਿਹਾਸ ਇਹ ਤਿਉਹਾਰ ਤਾਂ ਅੰਗਰੇਜ਼ਾਂ ਅੰਗਰੇਜ਼ਾਂ ਦਾ ਹੀ, ਉੱਧਰੋਂ ਹੀ ਆਇਆ ਹੈ, ਬਾਹਰ ਬਾਹਰੋਂ ਹੀ ਆਇਆ ਹੈ।
ਤੇ ਫਿਰ ਅੰਗਰੇਜ਼ਾਂ ਦਾ ਹੀ ਚੱਕੀ ਫਿਰ ਹੁਣ ਤੱਕ ਆ ਤੈਨੂੰ ਅੰਗਰੇਜ਼ ਤੈਨੂੰ ਪੈ ਗਏ ਮਹਿੰਗੇ, ਤੈਨੂੰ ਤਿੰਨ ਚਾਰ ਲੱਖ ਰੁਪਏ ਤੇਰਾ ਉੱਡਣਾ।
ਹਾਂ
ਥਾਣੇ ਦਰਬਾਰੇ ਗੱਲ ਗਈ ਤਾਂ ਰਿਕਾਰਡਿੰਗ ਤੇਰੀ ਜਾਵੜੀ, ਤਾਂ ਉਹ ਪੁਲਿਸ ਵਾਲੇ ਵੱਖਰਾ ਛਿੱਲਣਗੇ ਤੈਨੂੰ।
ਨਾਲੇ ਯਾਰ ਹਰ ਇੱਕ ਵਕਤ ਨਾ ਬੰਦਾ ਮਜ਼ਾਕ 'ਚ ਦੇ ਨਹੀਂ ਮੂਡ 'ਚ ਹੁੰਦਾ।
ਸਹੀ ਗੱਲ ਆ।
ਯਾਰ ਬਾਈ ਨਾਲੇ ਮਜ਼ਾਕ ਨਾ ਪੰਮੇ, ਨਿੱਕਾ ਮੋਟਾ ਮਜ਼ਾਕ ਹੁੰਦਾ।
ਹਾਂ, ਕੋਈ ਮਾੜੀ ਮੋਟੀ ਕੋਈ ਹੋਵੇ ਚੱਲ ਚੌੜ ਮਾੜੀ ਮੋਟੀ ਮੰਨੀ।
ਉਹ ਮੈਨੂੰ ਇੱਕ ਵਾਰੀ ਕੀਤਾ ਸੀ ਮੇਰੇ ਮਿੱਤਰ ਨੇ, ਉਹਨੇ ਕੀ ਕੀਤਾ, ਕਹਿੰਦਾ ਅਸੀਂ ਅੰਮ੍ਰਿਤਸਰੋਂ ਚੱਲੇ ਵੇ ਆ, ਛੇ ਜਾਣੇ ਆ, ਕਹਿੰਦਾ ਆਖੇ ਰੋਟੀ ਬਣਾ ਲਾ ਵਧੀਆ।
ਹਾਂ ਹਾਂ ਹਾਂ
ਮੈਂ ਕਿਹਾ ਯਾਰ ਮਜ਼ਾਕ ਤਾਂ ਨਹੀਂ? ਆਂਦਾ ਯਾਰ ਹੱਦ ਹੋ ਗਈ, ਅਸੀਂ ਮਿਲਣਾ ਤੈਨੂੰ ਮਜ਼ਾਕ ਲੱਗਦਾ।
ਹਾਂ
ਮੈਂ ਫਟਾਫਟ ਜੋ ਸੀ ਪਨੀਰ ਲਿਆਂਦਾ, ਦਹੀਂ ਲਿਆਂਦੀ, ਉਹ ਲਿਆਂਦਾ, ਆਹ ਲਿਆਂਦਾ, ਤੇ ਮੈਂ ਛੇ ਦੀ ਬਜਾਏ ਵੀ ਅੱਠ ਬੰਦਿਆਂ ਦੀ ਰੋਟੀ ਬਣਾ ਲਈ।
ਹਾਂ।
ਮੈਂ ਬੈਠਾ ਤੇ ਉਡੀਕੀ ਜਾਂਦਾ ਉਹਨੂੰ ਵੀ ਆਖਿਆ ਤੇਰੇ ਕੋਲ ਆ ਜਾਂਗੇ ਇੱਕ ਵਜੇ ਨੂੰ ਅਸੀਂ।
ਹੂੰ
ਉਹ ਬੰਦੇ ਆਉਣਾ ਕੀ ਸੀਗਾ, ਅੰਮ੍ਰਿਤਸਰੋਂ ਹੈਗੇ ਮਿੱਤਰ ਬਣੇ ਵੇ, ਤੇ ਉੱਥੋਂ ਫੋਨ ਕਰਕੇ ਤੇ ਆਪ ਚੁੱਪ ਕਰਕੇ ਬੈਠ ਗਏ। ਜਦੋਂ ਮੈਂ ਉਹਨੂੰ ਦੋ ਢਾਈ ਵਜੇ ਫੋਨ ਲਾਇਆ, ਮੈਂ ਕਿਹਾ ਯਾਰ ਤੁਸੀਂ ਕਿੱਥੇ ਹੋ, ਤੁਸੀਂ ਆਏ ਨਹੀਂਗੇ?
ਹੂੰ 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 ਹੂੰ
ਬਸ ਬਸ ਆ ਗਏ ਆ ਗਏ ਆ ਗਏ। ਚਾਰ ਵਜਾ ਤੇ ਉਹਨਾਂ ਨੇ। ਮੈਂ ਕਿਹਾ ਯਾਰ ਆਉਣਗੇ ਜਿਹੜਾ ਬੰਦਾ ਆਖੀ ਜਾਂਦੇ। ਚਾਰ ਵਜੇ ਮੁੜ ਕੇ ਦੰਦ ਕੱਢ ਕੇ ਵਿਖਾ ਦੇ ਇਕੱਠੇ ਹੋ ਗਏ ਸਾਰਿਆਂ ਨੇ, ਜਿਹੜੇ ਨਾਲ ਦੇ ਚਾਰ ਪੰਜ ਬੈਠੇ ਸੀ। ਆਖਿਆ ਅਸੀਂ ਤਾਂ ਤੈਨੂੰ ਅਪ੍ਰੈਲ ਫੂਲ ਬਣਾਇਆ।
ਹੂੰ।
ਸਵਾਹ ਅਪ੍ਰੈਲ ਫੂਲ ਆ, ਮੇਰਾ ਨੁਕਸਾਨ ਕਰਾ ਬਾਰਾਂ ਤੇਰਾਂ ਸੌ ਰੁਪਈਏ ਦਾ।
ਸਹੀ ਗੱਲ ਹੈ ਯਾਰ, ਗਾਂਹ ਅਗਲਿਆਂ ਦੇ ਘਰੇ ਪਤਾ ਨਹੀਂ ਕਿਹੋ ਜਿਹਾ ਕੋਈ ਹਾਲਾਤ ਹੁੰਦੇ ਆ।
ਯਾਰ ਕਦੇ ਪੈਸਾ ਘਰੇ ਹੁੰਦਾ, ਕਦੇ ਨਹੀਂ ਹੁੰਦਾ, ਠੀਕ ਹੈ।
ਆਪਾਂ ਮਜ਼ਾਕ ਹਾਂ।
ਹੁਣ ਇਹ ਬੰਦੇ ਨੇ
ਨਹੀਂ ਭਰਾਵਾ, ਗਾਂਹ ਨੂੰ ਲਾਲੇ ਕਰਨ ਨੂੰ ਹੱਥ ਇਹੋ ਜਿਹਾ ਤਾਂ ਮਜ਼ਾਕ ਨਹੀਂ ਕਰਦੇ ਆਪਾਂ, ਸਹੀ ਗੱਲ ਹੈ ਯਾਰ।
ਨਹੀਂ ਹੁਣ ਤਾਂ ਆਪੇ ਲਾਵੇਂਗਾ ਜਦੋਂ
ਆ ਆ
ਹਾਂ ਕੀ ਕਰ ਗਏ ਭਰਾਵਾ,
ਪੈਣਗੇ ਤਿੰਨ ਚਾਰ ਲੱਖ, ਜਦੋਂ ਪੈ ਗਿਆ
ਤਿੰਨ ਚਾਰ
ਇਹਦਾ ਬਸ ਹਾਂ
ਹੁਣ ਹੁਣ ਆਪੇ
ਤਿੰਨ ਚਾਰ ਲੱਖ ਨੇ ਲਵਾਉਣੇ
ਇਹ ਜਵਾਕਾਂ
ਲਾਵੇਂਗਾ ਹੁਣ ਤਾਂ।
ਤੇਰੇ ਕੰਨਾਂ ਨੂੰ ਹੱਥ।
ਵਾਲੀ ਗੱਲ ਹੋ ਗਈ, ਬਸ ਨਹੀਂ ਪਤਾ ਲੱਗਿਆ
ਹਾਂ,
ਯਾਰ ਕੋਈ ਨਿੱਕਾ ਮੋਟਾ ਮਜ਼ਾਕ ਹੁੰਦਾ ਮਲਕੀਤ, ਕਿਸੇ ਨੂੰ ਨਿੱਕਾ ਮੋਟਾ ਤੂੰ ਕਰ ਲੈਂਦਾ, ਜਿੰਨਿਆਂ ਨੂੰ
ਹੁਣ।
ਸਹੀ ਗੱਲ ਹੈ।
ਮਰਜ਼ੀ ਹੋਰ ਪੰਜਾਂ ਸੱਤਾਂ ਨੂੰ।
ਤੂੰ ਤੂੰ ਤਾਂ ਆਪਦਾ ਮੂਡ ਵੇਖ ਲਿਆ, ਗਾਂਹ ਦਾ ਤਾਂ ਨਹੀਂ ਵੇਖਿਆ ਵੀ ਉਹ ਕਿਹੋ ਜਿਹੇ ਹਾਲਾਤਾਂ 'ਚ ਫਿਰਦਾ ਬੰਦਾ।
ਹਾਂ
ਨਹੀਂ ਨਹੀਂ ਲੌਜਿਕ ਵੇਖੋ ਕੀ ਦਿੱਤਾ ਉਹਨੂੰ, ਭੋਲੇ ਦਾ ਐਕਸੀਡੈਂਟ।
ਹਾਂ
ਹੁਣ ਇਹ ਤੇ ਕੁਲਦੀਪ ਤੇ ਭੋਲਾ, ਇਹ ਤਿੰਨੇ ਆਏ ਨਾ ਇੱਕ ਦੂਜੇ ਨੂੰ ਪੁੱਛੇ ਬਿਨਾਂ ਰੋਟੀ ਨਹੀਂ ਖਾਂਦੇ ਕਿਸੇ।
ਹਾਂ ਹਾਂ।
ਉਹਨੂੰ ਜਦੋਂ ਭੋਲਾ ਕਿੰਨਾ ਵੇਖ ਘਬਰਾਇਆ ਕਿੰਨਾ ਇਹ ਫੋਨ ਤੇ, ਡਰਾਮਾ ਵੇਖ ਕਿੱਡਾ ਕੀਤਾ।
ਤੇ ਹੋਰ ਆ ਵਿਚਾਰੇ ਦਾ। ਹਾਂ
ਜਦੋਂ ਉਹਨੂੰ ਲੱਗਿਆ ਯਾਰ ਸੱਚੀ ਭੋਲੇ ਦਾ ਮਲਕੀਤ ਘਬਰਾਇਆ ਪਿਆ ਤੇ ਸੱਚੀ ਭੋਲੇ ਦਾ ਐਕਸੀਡੈਂਟ ਹੋਇਆ, ਉਸੇ ਟਾਈਮ ਗੱਡੀ ਉਹਨੇ ਨੇਰੀ ਬਣਾਤੀ ਤੇ ਉਹ ਠੋਕ ਲਈ ਉਹਨੇ।
ਹਾਂ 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 ਹਾਂ।
ਦੱਸ ਹੁਣ ਪੈਸਿਆਂ ਦਾ ਇੰਤਜ਼ਾਮ ਕਰ।
ਇਹ ਕੁਛ ਨਾ ਕੁਛ ਤਾਂ ਚਲੋ
ਨਹੀਂ ਕੁਛ ਇੱਕ ਵਾਰੀ ਤਾਂ ਮੈਂ ਤੁਹਾਨੂੰ ਦੱਸਦਾ ਸਾਫ਼ ਗੱਲ ਵੀ ਟਿਕਟ ਦਾ ਜਵਾਕਾਂ ਨੇ ਕਰਾ ਕੇ ਭੇਜੀ ਆਪਦੀ ਮਾਂ ਦੀ, ਠੀਕ ਹੈ, ਕੁਲਦੀਪ ਦੀ ਵਾਈਫ ਦੀ।
ਹੂੰ
ਜਿਹੜੇ ਉੱਥੇ ਜਮ੍ਹਾਂ ਕਰਾਏ ਆ, ਉੱਥੇ ਕੁਛ ਤਾਂ ਮੇਰੇ ਕੋਲੋਂ ਮੰਗਾਏ ਉਹਨੇ ਭੋਲੇ ਨੇ, ਜਿਹੜੇ ਭੋਲੇ ਦਾ ਐਕਸੀਡੈਂਟ ਤੂੰ ਉਹਨੂੰ ਵਿਖਾਤਾ, ਕੁਛ ਮੇਰੇ ਕੋਲੋਂ ਮੰਗਾਏ ਆ, ਕੁਛ ਪੰਮੇ ਨੇ ਭੇਜਿਆ, ਕੁਛ ਉਹਦੇ ਕੋਲ ਸੀਗੇ। ਉਹ ਕਹਿੰਦਾ ਬਾਈ ਲੱਖ ਰੁਪਇਆ ਜਮ੍ਹਾਂ ਕੀਤਾ, ਠੀਕ ਹੈ, ਹਜੇ ਲੱਗਣੇ ਪਤਾ ਨਹੀਂ ਕਿੰਨੇ ਆ, ਝੱਲਣਾ ਪਊਗਾ ਤੈਨੂੰ ਜਿਵੇਂ ਮਰਜ਼ੀ ਝੱਲਣਾ। ਨਿੱਕਾ ਮੋਟਾ ਮਜ਼ਾਕ ਹੁੰਦਾ ਯਾਰ, ਤੂੰ ਉਹਨੂੰ ਕੋਈ ਐਂ ਕਹਦੇ ਵੀ ਅਸੀਂ ਆਉਣੇ ਚਾਹ ਬਣਾ ਲਾ, ਪਾਰਟੀ ਕਰਨੀ ਸੀ ਨਾ, ਪਾਰਟੀ ਆਤੇ ਕਿ ਬਠਿੰਡੇ ਸੱਦਣਾ ਸੀ, ਬਹਾਨੇ ਨਾਲ ਉਹ ਘਰੋਂ ਨੀ ਨਿਕਲਦਾ ਇੱਥੇ।
ਹਾਂ, ਸਹੀ ਗੱਲ ਹੈ।
ਚੱਲ ਐਂ ਕਰੋ, ਅਠਾਣੇ ਠੂਣੀ ਦਾ ਰਿਕਾਰਡਿੰਗ ਦਾ ਇੱਕ ਮਿੰਟ ਖੜ੍ਹ।
ਆ ਜਦੋਂ ਜਦੋਂ ਖਾਣ ਖੜ ਜਾ ਯਾਰ ਓਏ, ਉਹ ਜੁਰਮਾਨਾ ਤੂੰ ਖਾਣ ਪੀਣ ਹੀ ਤੁਸੀਂ ਕਰਨਾ ਸੀਗਾ ਹਨਾ, ਤੂੰ ਆਪ ਉੱਥੇ ਜਾ ਵੜਦਾ ਕਿ ਬਈ ਜਦ ਅਪ੍ਰੈਲ ਕੀ ਤੁਸੀਂ ਕਹਿੰਦੇ ਆ,
ਹਾਂ
ਫਸਟ ਅਪ੍ਰੈਲ ਅਪ੍ਰੈਲ ਫੂਲ।
ਆ ਉੱਥੇ ਜਾ ਕੇ ਤੂੰ ਖਾ ਲੈਂਦਾ।
ਨਹੀਂ ਨਹੀਂ ਅਖੇ ਅਪ੍ਰੈਲ ਫੂਲ ਵੀ ਤੁਸੀਂ ਮੂਰਖ ਯਾਰ, ਹੱਦ ਹੋ ਗਈ।
ਹਾਂ
ਜਿਹੜੇ ਬੰਦਿਆਂ ਦੇ ਜਿਹੜੇ ਬੰਦੇ ਭਰੋਸਾ ਕਰਦੇ ਉਹਨਾਂ ਨੂੰ ਅਖੇ ਅਸੀਂ ਫੂਲ ਬਣਾਉਣ ਲੱਗੇ, ਉਹਨਾਂ ਨੂੰ
ਚੱਲ ਤੁਸੀਂ ਮੈਨੂੰ
ਹਾਂ ਲੈ ਦੱਸ।
ਮੂਰਖ ਬਣਾਉਣ।
ਜਿੰਨਾ ਜੁਰਮਾਨਾ ਲਾਉਣਾ ਲਾ ਦਿਓ ਫਿਰ,
ਓਏ
ਜੁਰਮਾਨਾ ਯਾਰ ਹੱਦ
ਕੋਈ ਗੱਲ ਨਹੀਂ ਹੈ। ਮੈਂ ਹੋਰ
ਜੁਰਮਾਨਾ ਕਾਹਦਾ ਯਾਰ, ਤੂੰ ਅਗਲਿਆਂ ਦਾ ਭੈਣ ਨਾਲ ਐਡਾ ਨੁਕਸਾਨ ਕਰਾਤਾ।
ਹੋ ਗਈ ਯਾਰ, ਜੁਰਮਾਨੇ ਨੂੰ ਤੂੰ
ਜੁਰਮਾਨਾ ਹੀ ਉਹੀ ਹੋਈ ਯਾਰ, ਤੁਸੀਂ ਤੇ ਗੱਲ, ਮੈਨੂੰ ਤਾਂ ਜੁਰਮਾਨਾ ਹੀ ਹੋ ਗਿਆ ਮੇਰੇ ਵਾਸਤੇ ਤਾਂ ਯਾਰ।
ਯਾਰ ਕਿੱਡੀ ਸ਼ਰਮੀ ਵਾਲੀ ਗੱਲ ਹੈ ਯਾਰ, ਜੁਰਮਾਨਾ ਕਾਹਦਾ ਇਹ?
ਹੋਰ ਯਾਰ
ਤੂੰ ਨੁਕਸਾਨ ਜੇ ਬੰਦਾ ਹਜੇ ਐ ਨਹੀਂ ਪਤਾ, ਹਜੇ ਬੋਲਿਆ ਨਹੀਂਗਾ ਉਹ, ਜੇ ਬੰਦੇ ਦਾ ਨੁਕਸਾਨ ਹੋ ਗਿਆ ਫੇਰ ਦੇ ਦੇਗਾ ਉਹਨੂੰ ਬੰਦਾ?
ਹੂੰ ਉਹ ਨੁਕਸਾਨ ਦੇ ਦੇਗਾ ਫਿਰ?
ਚੱਲ ਜਿੰਨਾ ਖਰਚਾ ਹੁੰਦਾ ਮੈਨੂੰ ਕਰ ਦਿਓ, ਜਿੰਨਾ ਖਰਚਾ ਹੁੰਦਾ ਕਰ ਦੂੰਗਾ ਮੈਂ।
ਇਹ ਇਹੋ ਜਿਹੇ ਮਜ਼ਾਕ ਦੇ ਵਿੱਚ ਨਾ ਇੱਕ ਵਾਰੀ ਕਿਸੇ ਕਰਨਾ ਪਊਗਾ ਤੈਨੂੰ, ਉਹਨਾਂ ਦਾ ਹੀ ਨਾ ਹੋਵੇ ਕਿਤੇ ਕੱਢ ਦੇ।
ਹੂੰ ਹੂੰ
ਇਹ ਐਸ ਕੰਮ ਦੇ ਵਿੱਚ ਨਾ ਇੱਕ ਵਾਰੀ ਇੱਕ ਬੰਦੇ ਨਾਲ ਹੋਈ ਸੀ ਬਾਈ, ਉਹ ਕਹਿੰਦੇ ਫੋਨ ਕਰਦਾ ਕਿਸੇ ਨੇ ਚੱਕ ਕੇ, ਆਂਦਾ ਉਹ ਯਾਰ ਤੇਰੇ ਆਖੇ ਭਰਾ ਦਾ ਐਕਸੀਡੈਂਟ ਹੋ ਗਿਆ ਉੱਥੇ, ਪਤਾ ਨਹੀਂ ਕੀ ਇਹੋ ਜਿਹੀ ਕੋਈ ਗੱਲ, ਪਤਾ ਨਹੀਂ ਕੀ ਆਖੀ ਕੋਈ, ਮਤਲਬ ਇਦਾਂ ਇਹਦੇ ਵਰਗੀ ਗੱਲ ਕਹਿਤੀ।
ਹਾਂ ਹਾਂ ਹਾਂ
ਉਹ ਬੰਦਾ ਸੀ ਕਿਤੇ ਹਾਰਟ ਪੇਸ਼ੈਂਟ, ਤੇ ਉਹਨੂੰ ਸੁਣਦਿਆਂ ਸਾਰੀ ਅਟੈਕ ਆ ਗਿਆ ਬੰਦੇ ਨੂੰ ਤੇ ਉਹ ਬੰਦਾ ਮਰ ਗਿਆ।
ਹਾਂ ਹਾਂ ਤੇ ਤੇ ਹੋ ਜਾਂਦਾ ਹੋ ਜਾਂਦਾ ਆ ਵੀ ਹੁਣ ਹੋ ਹੀ ਗਿਆ, ਕਿੱਡਾ ਨੁਕਸਾਨ ਹੋ ਗਿਆ ਵਿਚਾਰੇ ਦਾ ਤਾਂ।
ਆਪ ਕਿੱਡਾ ਨੁਕਸਾਨ ਹੋ ਗਿਆ। ਰਿਕਾਰਡਿੰਗ ਕੁਦਰਤੀ ਲਾਈ ਬੈਠਾ ਉਹ ਕੁਲਦੀਪ, ਨਾ ਲੱਗੀ ਹੁੰਦੀ ਤਾਂ ਆਹ ਵੇਲਾ ਸਾਹਮਣੇ ਬਹਿ ਕੇ ਮੁੱਕਰ ਗਿਆ ਤੇਰਾ ਯਾਰ ਯਾਰ ਤੇ ਭਰਾ।
ਹਾਂ ਹਾਂ
ਉਹ ਯਾਰ ਇਹ ਤਾਂ ਕੁਦਰਤੀ ਹੋ ਗਿਆ ਕੋਈ, ਇਹਦੀ ਜੇ ਕਈ ਇਹਦੀ ਐਂ ਊਂ ਵੀ ਹੋ ਜਾ ਸਕਦਾ ਸੀਗਾ, ਉਹ ਵੀ ਹੋ ਸਕਦਾ ਸੀਗਾ।
ਯਾਰ
ਹੁਣ ਕੁਦਰਤ
ਜੇ ਕਰਮਾਂ 'ਚ ਲਿਖਿਆ ਹੁੰਦਾ ਬੰਦੇ ਦੇ ਆਹ ਸੱਟ ਵੱਜਣੀ ਵੱਜਣੀ ਹੈ।
ਤੇਰੇ ਤੇਰੇ ਬਾਈ ਤੂੰ ਗੱਲ ਸੁਣ ਵੀ ਤੂੰ ਪੀਣ ਖਾਣ ਕਰਨਾ ਤੁਸੀਂ ਜਾ ਵੜਦਾ ਉੱਥੇ ਜਾ ਕੇ ਕਰ ਲੈਂਦੇ ਹਨਾ
ਤੁਸੀਂ ਜਿੰਨਾ ਮਾੜਾ ਮਾੜਾ ਖਰਚਾ ਹੈ ਵੀ ਜਿੰਨਾ ਮੈਨੂੰ ਦੱਸ ਦਿਓ ਵੀ ਬਸ। ਹਾਂ ਵੀ
ਹੁਣ ਫਿਰ
ਯਾ ਹੁਣ ਤੇਰੇ।
ਆਪਾਂ ਮਜ਼ਾਕ ਦਾ ਮਹਿੰਗਾ ਪੈ ਗਿਆ ਮੈਨੂੰ ਪਤਾ।
ਬਸ ਫਿਰ ਉਹੀ ਦੱਸਿਆ ਨਾ ਤੈਨੂੰ, ਹਾਂ ਵੀ ਕੁਦਰਤ ਤੈਨੂੰ, ਕੁਦਰਤ ਤੇਰੇ ਤੇ ਮਿਹਰ ਦੂਜਾ ਆਪਣਾ ਹੋਈ ਆ ਕਰੋਪ, ਠੀਕ ਹੈ।
ਹਾਂ ਮੈਨੂੰ ਮਜ਼ਾਕ ਮਹਿੰਗਾ ਪੈ ਗਿਆ। ਹਾਂ
ਤੇਰਾ ਕੀ ਹੋਇਆ ਨੁਕਸਾਨ ਜਿੰਨਾ ਲੱਗੂਗਾ ਤੈਨੂੰ ਦੇਣਾ ਪੈਣਾ ਇਹ। ਤੇ ਫਟਾਫਟ ਜਿਹੜਾ ਹੈਗਾ ਘਰੇ ਜਾ, ਚੁੱਕ ਪੈਸੇ, ਉੱਥੇ ਜਾ ਕੇ ਇਹੀ ਮੌਕਾ ਸਾਂਭਣ ਦਾ ਵੀ ਜਦੋਂ ਉਹਦੇ ਘਰ ਵਾਲੀ ਨੇ ਪਹੁੰਚਣਾ ਹਸਪਤਾਲ, ਉਦੋਂ ਤੂੰ ਉੱਥੇ ਬੈਠਾ ਹੋਣਾ ਚਾਹੀਦਾ।
ਠੀਕ ਹੈ, ਠੀਕ ਠੀਕ ਹੈ ਬਾਈ, ਠੀਕ ਹੈ ਬਾਈ।
ਮਜ਼ਾਕ ਨਿੱਕੇ ਮੋਟੇ ਕਰ ਲਿਆ ਕਰੋ ਯਾਰ,
ਚਲ ਤੁਸੀਂ ਮੇਰੇ ਨਾਲ ਚੱਲੋ ਯਾਰ, ਫਿਰ ਅਗਲੇ ਨਾ ਕਿ ਇਹਦੀ ਗਰਮ ਗਰਮੀ ਸਰਦੀ ਵੱਧ ਜਾਂਦੀ ਹੈ ਅਗਲੇ ਨਾਲ।
ਤੇ ਜਾਣਾ ਹੀ ਪਊਗਾ
ਹੈਂ ਹਾਂ ਹਾਂ
ਗਰਮੀ ਸਰਦੀ ਤਾਂ ਜਾਣਾ ਹੀ ਪਊ ਬਾਈ ਇਹਦੇ।
ਆਪਾਂ ਨੂੰ, ਤਾਂ ਦਾੜੀ ਹਿਲਾਉਣੀ ਪੈਣੀ ਹੈ।
ਪਰ ਤੁਸੀਂ ਹਾਂ ਹਾਂ
ਹਾਂ ਉਹ ਜਵਾਕ ਵੀ ਇਹੋ ਜਿਹੇ ਕਿਤੇ ਗਲ ਗੁਲ ਵੀ ਨਾ ਪੈ ਜਾਣੇ ਤੇ।
ਨਹੀਂ ਜਵਾਕ ਤਾਂ ਪਈ ਜਾਂਦੇ ਆ, ਉਹ ਤਾਂ ਕਹਿੰਦੇ ਇੱਥੇ ਹੁੰਦੇ ਅਸੀਂ ਤਾਂ ਦੇ
ਹਾਂ ਉਹ ਛੋਟੀ ਉਮਰ ਦੇ।
ਤਾਂ ਸਹੀ ਗੱਲ ਹੈ, ਐਵੇਂ ਕੀ ਫਾਇਦਾ ਹੈ।
ਯਾਰ। ਨਾਲੇ ਪੰਮੇ ਬਾਈ ਹੋਰ ਦੇਖੋ, ਇਹ ਅਪ੍ਰੈਲ ਫੂਲ ਬਣਾਇਆ ਕਿਹਨੂੰ ਜਾਂਦਾ?
ਹੂੰ
ਜਿਹੜਾ ਸਾਡਾ ਪਰਸਨਲ ਨਿੱਜੀ ਹੈ, ਜਿਹਨੂੰ ਹੀ ਜਾਣਦੇ ਆ, ਜਿਹੜਾ ਬੰਦਾ ਸਾਡੇ ਤੇ ਇੰਨਾ ਭਰੋਸਾ ਕਰਦਾ ਵੀ ਜੋ ਅਸੀਂ ਕਹਿ ਤਾਂ ਸਾਡੀ ਗੱਲ ਨੂੰ ਸੱਚ ਮੰਨ ਲੈਣਾ।
ਹਾਂ ਹਾਂ ਹਾਂ
ਚਾਹੇ ਕਈ ਵਾਰੀ ਬੰਦੇ ਦੇ ਦਿਮਾਗ 'ਚ ਵੀ ਹੁੰਦਾ ਹੈ ਵੀ ਕਿਤੇ ਯਾਰ ਫਸਟ ਅਪ੍ਰੈਲ ਤਾਂ ਨਹੀਂ ਮਨਾਈ ਜਾਂਦਾ ਇਹ, ਫਿਰ ਵੀ ਬੰਦਾ ਕਹਿੰਦਾ ਨਹੀਂ ਯਾਰ ਮੇਰੇ ਫਲਾਨੇ ਬੰਦੇ ਨੇ ਖਾਸ ਨੇ ਫੋਨ ਕੀਤਾ ਤੇ ਯਾਰ ਨਹੀਂ ਨਹੀਂ ਐਂ ਹੋ ਗਿਆ ਹੋਊਗਾ।
ਹਾਂ ਹਾਂ ਹੂੰ ਉਹ ਕਿੰਨਾ ਉਹਨਾਂ ਨੇ ਯਕੀਨ ਕੀਤਾ ਉਹ ਇਹਦੀ ਗੱਲ ਤੇ ਹਨਾ।
ਨਿੱਕੇ ਹਾਂ ਯਕੀਨ ਕਰਕੇ ਭੱਜਿਆ ਤਾਂ ਹੀ ਤਾਂ ਗੱਡੀ ਠੋਕ ਲਈ ਉਹਨੇ।
ਹਾਂ
ਇਹ ਸੋਚੋ ਭਜਾਈ ਕਿੰਨੀ ਹੋਊ, ਗੱਡੀ ਸਾਰੀ ਡੈਮੇਜ ਹੈ ਹਜੇ, ਗੱਡੀ ਵਾਲਾ ਗੱਡੀ ਵਾਲਾ ਪਤਾ ਨਹੀਂ ਕਿੰਨਾ ਨੁਕਸਾਨ ਪੈਣਾ
ਹੂੰ ਇਹ
ਉਹ ਹਾਂ ਤਾਂ ਮੈਨੂੰ ਰਿਕਾਰਡਿੰਗ ਦਾ ਪਤਾ ਨਹੀਂ ਸੀਗਾ।
ਹੁਣ।
ਵੀ ਵੀ ਨਹੀਂ ਮੁੱਕਰ ਜਾਣਾ ਸੀਗਾ।
ਅੱਛਾ ਜੇ ਫਿਰ ਮੁੱਕਰ ਜਾਂਦਾ
ਨਹੀਂ ਮੁੱਕਰਦਾ ਨਹੀਂ ਯਾਰ, ਆਪਾਂ ਖਰਚਾ ਦੇਵਾਂਗੇ, ਆਪਣੀ ਗਲਤੀ ਹੈ, ਆਪਾਂ ਮੰਨਦੇ ਹਾਂ ਬਈ।
ਹਾਂ
ਸਾਰਾ ਝੱਲਣਾ ਪਊਗਾ ਤੈਨੂੰ,
ਹਾਂ ਕੋਈ ਗੱਲ ਨਹੀਂ, ਹਾਂ
ਤੇ ਨਾਲੇ ਇਹ
ਨਾਲ ਖੜਨਾ ਪੈਣਾ
ਬਸ ਠੀਕ ਹੈ,
ਵੀ ਗਾਂਹ ਤੋਂ ਵੀ ਮੰਨਣਾ ਪਊ ਵੀ ਇਹੋ ਜਿਹੇ ਮਜ਼ਾਕ ਐ ਨਹੀਂ ਕਰਦੇ ਹੁੰਦੇ।
ਪਰਿਵਾਰ ਦੇ ਹੁਣ। ਤੇ ਗਾਂ ਨੂੰ ਗਾਂ ਨੂੰ ਵੀ ਕੰਨ ਫੜ, ਐਡੇ ਐਡੇ ਹੋ ਗਏ ਜਵਾਕ ਆਪਣੇ ਵਿਆਹੁਣ ਵਾਲੇ ਹੋ ਗਏ, ਤੇ ਆਪਾਂ ਇਹ ਯਾਰ ਆਪਦੇ ਵਿਸ਼ਵਾਸ ਪਾਤਰ ਬੰਦਿਆਂ ਨੂੰ ਅਪ੍ਰੈਲ ਫੂਲ ਬਣਾਈ ਜਾਂਦੇ ਯਾਰ।
ਠੀਕ ਹੈ, ਠੀਕ ਹੈ ਬਾਈ।
ਕੋਈ ਮਾਇਨੇ ਵੀ ਹੋਣ ਗੱਲ ਦੇ, ਅਪ੍ਰੈਲ ਫੂਲ ਦੇ ਮਾਇਨੇ ਦੱਸ ਦਿਓ ਕੀ ਹੈ ਵੀ ਕਿਉਂ ਬਣਾਇਆ ਜਾਂਦਾ।
ਸਹੀ ਗੱਲ ਆ।
ਆਖੇ ਕੀ ਬਣਾਉਣਾ, ਆਖੇ ਜੇ ਅਪ੍ਰੈਲ ਫੂਲ ਬਣਾਇਆ ਸੀ, ਆਖੇ ਬਾਅਦ ਚ ਦੰਦ ਕੱਢ ਕੇ ਵਿਖਾ ਦੇਣੇ।
ਹਾਂ
ਜੇ ਉਹ ਬਠਿੰਡੇ ਪਹੁੰਚ ਜਾਂਦਾ ਨਾ ਸਹੀ ਸਲਾਮਤ, ਇਹਨਾਂ ਨੇ ਮੂਹਰੇ ਖੜ ਕੇ ਦੰਦ ਕੱਢਦੇ ਨੇ ਜਾਣਗੇ, ਤੂੰ ਖੜ ਝੀਲਾਂ ਤੇ ਤੇ ਅਸੀਂ ਆ ਗਏ ਤੇਰੇ ਕੋਲ ਤੇ ਪਾਰਟੀ ਸ਼ਾਰਟੀ ਕਰਦੇ।
ਹਾਂ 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 ਤੇ ਆਹ ਵੇਲਾ ਹੁਣ ਤੁਹਾਡੇ ਨਿੱਕੇ ਜਿਹੇ ਮਜ਼ਾਕ ਨੇ ਕਿੱਡਾ ਵੱਡੀ ਗੱਲ ਕਰਤੀ।
ਚਾਰ ਪੰਜ ਲੱਖ ਨੂੰ ਥਾਂ ਹੋ ਗਿਆ, ਹਜੇ ਗੱਡੀ ਪਤਾ ਨਹੀਂ ਕਿੰਨੇ ਚ ਬਣਨੀ ਹੈ।
ਹਾਂ ਸਹੀ ਗੱਲ ਆ।
ਚਲੋ ਠੀਕ ਆ ਬਾਈ, ਮੈਂ ਇੰਤਜ਼ਾਮ ਕਰਦਾ ਫਿਰ ਪੈਸਿਆਂ ਦਾ।
ਚੱਲ ਤੁਰ ਫਿਰ, ਅਸੀਂ ਆ ਗਏ ਤਿਆਰ ਤੂਰ ਹੋ ਗਏ।
ਹੋਰ
ਮੈਂ ਤਾਂ ਤਿਆਰ ਹੀ ਆ, ਬਾਈ ਨੇ ਕੱਪੜੇ ਚੇਂਜ ਕਰਨੇ ਆ।
ਉਹ ਟਾਈਮ ਨਾਲ ਲਾ ਹੁਣ ਗਾਂਹ ਉੱਥੇ ਅਗਲੇ ਹਰਖੇ
ਉਹ।
ਹਾਂ ਚੱਲ ਚੱਲ ਆ ਗਏ ਅਸੀਂ।
ਫਿਰਦੇ ਹੁੰਦੇ ਜਵਾਕ ਬਾਬਾ।
ਚੱਲ ਇਹਦੇ ਨਾਲ ਚੱਲਣਾ ਪਊ ਬਾਈ।
ਉਹ ਜਾਣਾ ਹੀ ਪੈਣਾ ਯਾਰ, ਸਿਆਪਾ ਖੜਾ ਕੀਤਾ ਹੈ। ਪਤਾ ਨਹੀਂ ਪੰਜਾਹ ਪੰਜਾਹ ਸਾਲ ਦੇ ਹੋ ਕੇ ਵੀ ਕੀ ਅਪ੍ਰੈਲ ਫੂਲ ਅਪ੍ਰੈਲ ਫੂਲ।
ਹੋਰ ਹੀ ਯਾਰ।